ਫਰਮੇ ਬੇਨਤੀ ਕਰਾਂਗਾ ਜੀ ਉਹ ਕਹਿੰਦੇ ਹੁੰਦੇ ਸਨ ਕਿ ਦਸ ਤਰ੍ਹਾਂ ਦਾ ਪਰਹੇਜ਼ ਰੱਖੋਗੇ ਤੇ ਰਸਨਾ ਮਾਲਾ ਬਣੇਗੀ ਜਪ 15 ਸਰ ਕਰੋਗਾ ਚਾਰ ਤਾਂ ਜੀਬ ਦੇ ਪਰਹੇਜ਼ ਨੇ ਮੈਂ ਮੈਨੂੰ ਯਾਦ ਹੈ ਮੈਂ ਕਈ ਸਾਲ ਪਹਿਲਾਂ ਇੱਥੇ ਕੀਤੀ ਇੱਕ ਕਥਾ ਉਹ ਉਸ ਸਥਾਨ ਤੇ ਮੈਂ 15 17 ਸਾਲ ਕਹਿ ਸਕਨੀ ਸਭ ਤੋਂ ਪਹਿਲਾਂ ਜਿੰਨੇ ਚੱਪ ਕਰਨਾ ਹੈ ਉਹਦੀ ਰਸਨਾ ਦਾ ਪਰਹੇਜ਼ ਹੋਣਾ ਚਾਹੀਦਾ ਹੈ ਉਹ ਫਿੱਕਾ ਨਾ ਬੋਲੇ ਦੂਜਾ ਉਹਦਾ ਪਰਹੇਜ਼ guna ਚਾਹੀਦਾ ਹੈ ਕਿ ਉਹ ਨਿੰਦਿਆ ਨਾ ਕਰੇ ਤੀਸਰਾ ਪਰਹੇਜ਼ ਹੋਣਾ ਚਾਹੀਦਾ ਚੁਗਲੀ ਨਾ ਕਰੇ ਚੌਥਾ ਜ਼ਬਾਨ ਦਾ ਪਰਹੇਜ਼ ਹੋਣਾ ਚਾਹੀਦਾ ਝੂਠ ਨਾ ਬੋਲੇ ਆ ਇੰਨਾ ਕੰਟਰੋਲ ਕਰਕੇ ਜਪ ਕਰੋ ਤੇ ਪਿਆਰੋ ਸੱਚੀ ਕਹਿਣਾ ਕਿ ਵੇਖੋ ਦੂਜੇ ਦਿਨ ਸਿਮਰਨ ਦਾ ਅਸਰ ਕੀ ਹੁੰਦਾ ਹੈ ਮੈਂ ਦਵਾਈ ਖਾ ਰਿਹਾ ਵੈਗਰੂ ਕਹਿ ਰਿਹਾ ਪਰ ਬਾਹਰ ਨਿਕਲ ਕੇ ਮੈਂ ਗਾਲੀ ਗਲੋਚ ਵੀ ਕਰਨਾ ਪਿਆ ਫਿੱਕਾ ਬੋਲ ਰਿਹਾ ਕਿਉਂਕਿ ਫਿੱਕਾ ਬੋਲਣ ਨਾਲ ਜਿਹੜਾ ਜਪ ਕੀਤਾ ਉਹਨੇ ਨਹੀਂ ਅਸਰ ਕਰਨਾ ਸਿੱਧੀ ਗੱਲ ਦਵਾਈ ਖਾ ਲਈ ਪਰ ਜਿਹੜੀਆਂ ਚੀਜ਼ਾਂ ਦਾ ਪ੍ਰਹੇਜ ਕਰਾਇਆ ਉਹ ਨਹੀਂ ਕੀਤਾ ਗੁਰੂ ਜੀ ਨੇ ਕਿਹਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਇਹ ਪ੍ਰਹੇਜ ਨਹੀਂ ਪਹਿਲੀ ਬੇਨਤੀ ਹੈ ਕਿ ਜੀਵ ਦੇ ਤਿੰਨ ਚਾਰ ਪ੍ਰਹੇਜ ਨੇ ਜ਼ਬਾਨ ਤੋਂ ਜਿੰਨੇ ਜਪ ਸ਼ੁਰੂ ਕਰਨਾ ਉਹ ਆਪਣਾ ਫਿੱਕਾਪਨ ਕੌੜੇ ਬੋਲਾਂ ਤੇ ਕੰਟਰੋਲ ਕਰੇ ਦੂਜਾ ਸ਼ਬਦ ਮੈਂ ਵਰਤਿਆ ਝੂਠ ਜੇ ਬੰਦਾ ਜੱਪ ਵੀ ਕਰੀ ਜਾਂਦਾ ਝੂਠ ਵੀ ਜੱਪ ਕਰੀ ਜਾਂਦਾ ਤੁਸੀਂ ਦੱਸੋ ਸਿਮਰਨ ਅਸਰ ਕਰ ਜੂਗਾ ਜੀ ਤੀਸਰੀ ਬੇਨਤੀ ਚੁਗਲੀ ਕਰਨੀ ਜਿਹੜੀ ਬੜੀ ਭੈੜੀ ਬਿਮਾਰੀ ਹੈ ਬਹੁਤ ਜ਼ਿਆਦਾ ਮੈਂ ਇੱਕ ਵਾਰ ਕਹਿਆ ਸੀ ਨਿੰਦਕ ਬੰਦਾ ਛੇਤੀ ਫੜਿਆ ਜਾਂਦਾ ਚੁਗਲ ਨਹੀਂ ਫੜਿਆ ਜਾਂਦਾ ਚੁਗਲ ਕਈ ਕਈ ਸਾਲ ਕੱਢ ਜਾਂਦਾ ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ ਕਿਉਂਕਿ ਆਪਾਂ ਸਾਰੇ ਸਾਡਾ ਸਵਾਲ ਹੈ ਜੀ ਇੰਨਾ ਜੱਪ ਹੁੰਦਾ ਹੈ ਜੀ ਇਹ ਫਾਇਦਾ ਕਿਉਂ ਨਹੀਂ ਹੋ ਰਿਹਾ ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ ਤੇ ਚੁਗਲਖੋਰ ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ ਕਿਵੇਂ ਅੰਦਰ ਚੱਲੇਗਾ ਨਾ ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣੇ ਦਿਖਾਂਦਾ ਹੈ ਨਿੰਦਕ ਨਹੀਂ ਦਿਖਾਂਦਾ ਨਿੰਦ ਕਮਲਾ ਹੁੰਦਾ ਹੈ ਚੁਗਲਖੋਰ ਚਾਤੂਰ ਹੁੰਦਾ ਹੈ ਮੇਰੀ ਫਿਰ ਇਸ ਨੂੰ ਮੰਨ ਲਓ ਦੋ ਭਰਾ ਆਪਸ ਵਿੱਚ ਲੜ ਗਏ ਲੜ ਪਏ ਆ ਤੇ ਚੁਗਲ ਹੋਰ ਜਾਂਦਾ ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸਾਂ ਸੱਚੀ ਮੁੱਚੇ ਤੇਰੇ ਵਰਗਾ ਬੰਦਾ ਕੋਈ ਨਹੀਂ ਤੇਰਾ ਭਰਾ ਇਹ ਹੋ ਜਾ ਮੈਂ ਕੱਲ ਲੰਘਦਾ ਪਿਆਸਾ ਮੈਨੂੰ ਆਹ ਗੱਲਾਂ ਕੀਤੀਆਂ ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ ਉਹ ਫਿਰ ਜਦੋਂ ਉਹਦੇ ਹੱਕ ਚ ਬੋਲਦਾ ਉਹ ਉਹ ਪੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਪੜ ਜਾਂਦਾ ਉਹ ਮੈਂ ਲੰਘਦਾ ਪਿਆਸਾ ਮੈਨੂੰ ਟੱਕਰ ਗਿਆ ਤੇਰੇ ਬਾਰੇ ਤੇ ਨਾ ਭੈੜਾ ਕਹਿ ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੂੰ ਹੀ ਭਰਾ ਉਹ ਦੂਜਾ ਸਮਝਦਾ ਮੇਰੇ ਹੱਕ ਚ ਉਹ ਕਈ ਕੀ ਸਾਲ ਜੇ ਆਪਸ ਚ ਨਾ ਬੋਲਨ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ ਹੈ ਤੇ ਜਿੱਦਨ ਆ ਕੋਈ ਸੁਲਾ ਹੋ ਜਾਂਦੀ ਏ ਚੇਤੇ ਰੱਖਿਓ ਉਦੋਂ ਸਭ ਤੋਂ ਪਹਿਲਾਂ ਤਵਾ ਚੁਗਲਖੋਰ ਦਾ ਲੱਗਦਾ ਹੈ ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬੰਦ ਦਿੰਦੀ ਪਿਆਰਿਓ ਮੈਂ ਬੇਨਤੀ ਕੀਤੀ ਫਿੱਕਾ ਬੋਲਣਾ ਝੂਠ ਬੋਲਣਾ ਤੀਜੀ ਗੱਲ ਚੁਗਲੀ ਕਰਨੀ ਚੌਥੀ ਜ਼ਬਾਨ ਦੇ ਨਾਲ ਲਗਾਤਾਰ ਨਿੰਦਿਆ ਕਰੀ ਜਾਣੀ ਮੈਨੂੰ ਬਖਸ਼ ਦਿਓ ਨਿੰਦਕ ਬੰਦੇ ਦੇ ਅੰਦਰ ਕਦੀ ਨਾਮ ਦਾ ਰਸ ਨਹੀਂ ਪੈਦਾ ਹੋ ਸਕਦਾ ਇਹ ਚਾਰ ਪਰਹੇਜ ਜਬਾਨ ਦੇ ਨੇ ਤਿੰਨ ਪਰਹੇਜ ਪਰੇਜ ਹੈ ਤੇ ਸਾਰੇ ਸਰੀਰ ਦੇ ਨੇ ਤਿੰਨ ਪਰਹੇਜ ਸਾਡੀ ਦਿਸ ਦੇ ਕੋ ਇਸ ਐਸ ਅੰਗਾ ਦੇ ਨੇ ਜੇ ਜਪ ਨੂੰ ਅੰਦਰ ਰਸ ਬਣਾਣਾ ਹੈ ਕਿ ਇਸ ਸਰੀਰ ਦੇ ਨਾਲ ਇੱਕ ਚੋਰੀ ਦੂਜੀ ਯਾਰੀ ਤੇ ਤੀਸਰੀ ਹਿੰਸਾ ਫਿਰ ਅਰਸ ਨੂੰ ਪਰਾਇ ਤਨ ਨੂੰ ਚੁਰਾ ਕੇ ਕਹ ਸਿਮਰਨ ਚੱਲ ਜੂਗਾ ਚੱਲ ਜਾਏਗਾ ਜੀ ਪਰੀਹਜ ਰੱਖਣਾ ਪੈਣਾ ਦੂਜੀ ਗੱਲ ਪਰ ਤਨਗਾਮੀ ਹੋ ਕੇ ਕੇ ਅੰਦਰ ਨਾਮ ਚੱਲ ਜੂਗਾ ਸਵਾਲ ਹੀ ਨਹੀਂ ਪੈਦਾ ਹੁੰਦਾ ਪਰਾਇਆ ਧਨ ਚੁਰਾਣਾ ਪਰਾਇ ਤਨਵਲ ਵਧਨਾ ਕਰਸ਼ਤ ਹੋਣਾ ਇਹ ਜਪ ਨਹੀਂ ਚੱਲਣ ਦਿੰਦਾ ਤੇ ਤੀਸਰੀ ਮੈਂ ਬੇਨਤੀ ਕਰਾਂਗਾ ਤਨ ਦਾ ਪਰੀਹਜ ਖਿੰਸਾ ਅਖਿੰਸ ਕਰੇਣਾ ਦਾ ਮਤਲਬ ਕਿ ਐਵੇਂ ਆਪਣੇ ਤਾਕਤ ਦੇ ਹੰਕਾਰ ਵਿੱਚ ਆਪਣੇ ਤੋਂ ਕਮਜ਼ੋਰ ਨੂੰ ਸ਼ਰੀਰਕ ਤੌਰ ਤੇ ਸੱਟਾਂ ਮਾਰੀਆਂ ਜਾਣੀਆਂ ਉਹ ਅੰਦਰ ਨੂੰ ਟਿਕਨ ਨਹੀਂ ਦਿੰਦਾ ਸੱਤ ਹੋ ਗਿਆ ਜੀ ਚਾਰ ਜ਼ਬਾਨ ਦੇ ਤਿੰਨ ਸ਼ਰੀਰ ਦੇ ਇਹ ਸੱਤ ਹੁਣ ਅਗਲੇ ਤਿੰਨ ਇੰਨੇ ਖਤਰਨਾਕ ਨੇ ਜੀ ਫਿਰ ਸੁਣੋ ਚੋਰੀ ਕਰੇ ਬੰਦਾ ਫੜਿਆ ਜਾਂਦਾ ਬਾਹਰ ਮੁਖੀ ਹੈ ਨਾ ਯਾਰੀ ਚ ਫੜਿਆ ਜਾਂਦਾ ਕੁੱਟਮਾਰ ਚ ਫੜਿਆ ਜਾਂਦਾ ਨਿੰਦਿਆ ਚ ਫੜਿਆ ਜਾਂਦਾ ਚੁਗਲੀ ਚ ਫੜਿਆ ਜਾਂਦਾ ਝੂਠ ਚ ਫੜਿਆ ਜਾਂਦਾ ਗਾਲਾਂ ਚ ਫੜਿਆ ਜਾਂਦਾ ਤਿੰਨ ਇੰਨੇ ਖਤਰਨਾਕ ਨੇ ਜੇ ਦੂਜਾ ਬੰਦਾ ਫੜ ਨਹੀਂ ਸਕਦਾ ਉਹ ਅੰਦਰ ਨਾਮ ਨਹੀਂ ਚੱਲਣ ਦਿੰਦੇ ਉਹ ਤਿੰਨਾਂ ਚੀਜ਼ਾਂ ਦਾ ਪਰਹੇਜ਼ ਹੈ ਈਰਖਾ ਕਰਨੀ ਕਪਟ ਕਰਨਾ ਤੇ ਕਿਸੇ ਦੇ ਬੁਰਾ ਸੋਚੀ ਜਾਣਾ ਇਹ ਤਿੰਨ ਥਾਟ ਨਹੀਂ ਜੀ ਬਸ ਫਿਰ ਅਰ ਸਨੋ ਕਿ ਫਿਜ਼ੀਕਲ ਤੌਰ ਤੇ ਦਿਸ ਨਹੀਂ ਰਹੇ ਮੰਨ ਲਓ ਕਿਸੇ ਨਾਲ ਮੈਂ ਦੁਸ਼ਮਣ ਕਰ ਰਿਹਾ ਮੈਂ ਥੋੜਾ ਜਿਹਾ ਨਿਕਲ ਗਿਆ ਵਿੱਚੋਂ ਸ਼ਬਦ ਚੋਂ ਮੈਂ ਆਵਾਂਗਾ ਕਿਉਂਕਿ ਇਹ ਸਵਾਲ ਉੱਠਣਾ ਸੀ ਵੀ ਜੇ ਰਸਨਾ ਨਾਲ ਵੈਗੁਰੂ ਵੈਗੁਰੂ ਇੰਨੇ ਸਾਲਾਂ ਦੇ ਕਹਿ ਰਹੇ ਆ ਅਸਰ ਕਿਉਂ ਨਹੀਂ ਮੈਂ ਕਹਾਂ ਜੀ ਇਹ ਦਵਾਈ ਨਾਲ ਪਰਹੇਜ਼ ਈਰਖਾ ਦਿਸਦੀ ਨਹੀਂ ਹੁੰਦੀ ਬੰਦੇ ਖਾਸ ਦੇ ਕੋਈ ਵੀ ਈਰਖਾ ਕਰੀ ਜਾਂਦੇ ਹੁੰਦੇ ਆ ਪਰ ਈਰਖਾ ਜਿਹਨੂੰ ਗੁਰੂ ਗ੍ਰੰਥ ਸਾਹਿਬ ਚ ਕਿਹਾ ਤਾਤਪੁਰਾਈ ਜਿਸ ਦੇ ਅੰਦਰ ਤਾਤਪੁਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ ਈਰਖਾ ਇਹ ਵੀ ਅੰਦਰ ਜਪ ਨਹੀਂ ਚੱਲਣ ਦਿੰਦੀ ਦੂਸਰਾ ਮੈਂ ਅਰ ਸ਼ਬਦ ਵਰਤਿਆ ਕਪਟ ਕਪਟ ਦੇਸ਼ ਦਾ ਨਹੀਂ ਹੁੰਦਾ ਇਥੋਂ ਤੱਕ ਕਿ ਗੁਰੂ ਰਾਮਦਾਸ ਜੀ ਨੇ ਤਾਂ ਸ਼ਬਦ ਵਰਤਿਆ ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿਖੋ ਨਿ ਕਪਟ ਕਮਾਵੋ ਹਰ ਕੀ ਹਰ ਕਾਲ ਨਿਖਾਲ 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 ਈਰਸ਼ਾ ਹਿੰਦੀ ਚ ਈਰਸ਼ਾ ਆਪਾਂ ਈਰਖਾ ਕਹਿੰਦੇ ਆ ਦੂਜਾ ਕਪਟ ਇਹ ਬਾਬਾ ਜੀ ਨੇ ਕਿਹਾ ਇਹ ਮਹਾਰਾਜ ਜੀ ਦੇ ਬਚਨ ਹੁੰਦਾ ਹੈ ਕਿ ਜਿਹੜੇ ਬੰਦੇ ਕਪਟ ਰੱਖ ਕੇ ਅੱਖਾਂ ਬੰਦ ਕਰਦੇ ਜਿਵੇਂ ਕਾਹ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ ਬੱਕ ਧਿਆਨ ਕੋ ਕਪਟ ਹੈ ਨਾ ਅੱਖਾਂ ਤੋਂ ਬਗਲੇ ਦੀਆਂ ਬੰਦ ਨੇ ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ ਉਹਨਾਂ ਦਾ ਉੱਤਰ ਜਾਏਗਾ ਝੂਠ ਗੁਮਾਨ ਮੇਰੀ ਬੇਨਤੀ ਹੈ ਈਰਖਾ ਦੂਸਰਾ ਕਪਟ ਤੀਸਰਾ ਕਿਸੇ ਦਾ ਹਰ ਵੇਲੇ ਬੁਰਾਈ ਚੀਤੇ ਜਾਣਾ ਤੇ ਇਹ ਸਾਡੇ ਅੰਦਰ ਦਾ ਨੁਕਸਾਨ ਕਿਸੇ ਦਾ ਕੁਝ ਨਹੀਂ ਜਾਣਾ ਜਿਹਦਾ ਬੁਰਾ ਚਿਤਵਰੇ ਆ ਰੱਬ ਨੇ ਉਹਦਾ ਭਲਾ ਕਰੀ ਜਾਣਾ ਹੈ ਨੁਕਸਾਨ ਹੋਦਾ ਹੁੰਦਾ ਹੈ ਗੁਰੂ ਸਾਹਿਬ ਨੂੰ ਪੁੱਛਿਆ ਮਹਾਰਾਜ ਇਹ ਰਾਤ ਨੀਂਦ ਨਹੀਂ ਪੈਂਦੀ ਬੰਦੇ ਨੂੰ ਇਹ ਅਪਸੈਟ ਜਾ ਰਿਹਾ ਹੈ ਤੇ ਮਹਾਰਾਜ ਕਹਿੰਦੇ ਨੇ ਕਿਸੇ ਦਾ ਬੁਰਾ ਸੋਚਣਾ ਛੱਡ ਦੇ ਨੀਂਦ ਸੌਖੀ ਪੈ ਜਾਗੀ ਪਰ ਕਾ ਬੁਰਾ ਨਾ ਰੱਖ ਉਚਿਤ ਤੁਮ ਕੋ ਦੁੱਖ ਨਹੀਂ ਪਾਹੀ ਮੀਤ ਮੇਰੇ ਅਰਜ ਹੈ ਇਹ ਤਿੰਨ ਇਹ 10 ਤਰ੍ਹਾਂ ਦਾ ਪਰਹੇਜ਼ ਹੈ ਬੰਦਾ ਅੱਜ ਕਰ ਲੈ ਕੱਲ ਕਰ ਲੈ ਪਰ ਇਹ ਵੀ ਪਰਹੇਜ਼ ਅਰਦਾਸ ਕਰਕੇ ਹੋ ਸਕਦਾ ਹੈ ਆਪਣੇ ਆਪ ਨਹੀਂ ਮਨ ਆਪਣੀ ਮਰਜ਼ੀ ਕਰਦਾ ਪਰ